ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰ ਨਾ ਭੁੱਲਿਓ। ਆਪਾਂ ਸੰਚੌਰੋਂ ਚੜ੍ਹੇ ਸੀਗੇ, ਇੱਧਰ ਨੂੰ ਆਪਾਂ ਜਾਣਾ ਗਾ ਕਾਹਨਲੀ ਪੋਰਟ ਨੂੰ, ਸੰਤਲਪੁਰ ਲਈ। ਆਪਾਂ ਜਾ ਕੇ ਸੰਤਲਪੁਰ ਉਤਰਾਂਗੇ। ਇਹ ਆ ਭਾਰਤਮਾਲਾ ਰੋਡ, ਠੀਕ ਆ। ਇਹਦੇ ਤੇ ਰਾਤ ਨੂੰ ਅੱਜ bolero ਗੱਡੀਆਂ, ਇੱਕ bolero ਤੇ ਇੱਕ ਫੋਰਚੂਨਰ ਕਾਰ ਇਹਦੇ ਮਗਰ ਡਰਾਈਵਰਾਂ ਦੇ ਮਗਰ ਲੱਗਦੀਆਂ ਨੇ ਤੇ ਲੁੱਟਣ ਲਈ। ਆਹ ਸੂਈ ਗਾਉਂ ਦਾ ਇਲਾਕਾ ਆ ਜਾਂਦਾ, ਇੱਥੇ ਬਹੁਤ ਲੁੱਟਾਂ ਖੋਹਾਂ ਹੁੰਦੀਆਂ ਨੇਗੀਆਂ। ਜਦੋਂ ਮੈਂ ਸੰਤਲਪੁਰ ਨੂੰ ਜਾਣ ਲਈ ਸੰਚੌਰੋਂ ਪੁਲ ਦੇ ਥੱਲੇ ਦੀ ਘੁੰਮ ਕੇ ਰੋਡ 'ਤੇ ਚੜ੍ਹਿਆ ਤਾਂ ਮੇਰੇ ਨੇ ਇੱਕ ਉਹ ਗੱਡੀ ਜਾਂਦੀ ਹੈ ਸਾਹਮਣੇ, ਉਹ ਗੱਡੀ ਸੀ, ਇਹ ਮੇਰੇ ਮੂਹਰੇ ਜਾਂਦੀ ਸੀ, ਮੈਂ ਇਹਦੇ ਮਗਰ ਸੀ। ਜਦੋਂ ਅਸੀਂ ਚੜ੍ਹੇ ਤਾਂ ਸਾਡੇ ਮਗਰ ਥੋੜ੍ਹਾ ਜਿਹਾ ਗਾਂਹ ਜਾ ਕੇ ਪਰਚੀ ਕਟਾ ਕੇ ਤੇ ਗੁਜਰਾਤ ਵਾਲੇ ਨਾਕੇ ਪਾਰ ਕਰੇ ਤੇ ਸਾਡੇ ਮਗਰ ਦੋ ਗੱਡੀਆਂ ਆਈਆਂ, ਇੱਕ bolero ਇੱਕ ਫੋਰਚੂਨਰ, ਬਿਨਾਂ ਨੰਬਰ ਪਲੇਟਾਂ ਤੋਂ ਗੱਡੀਆਂ ਆਈਆਂ। ਮੇਰੀ ਗੱਡੀ ਦੇ ਬਰਾਬਰ ਇੱਧਰ ਫੋਰ ਉਹ ਲੱਗੀ bolero ਗੱਡੀ ਲਾ ਗਈ, ਉਹ ਗੱਡੀ ਮਗਰ ਲਾ ਲਈ ਫੋਰਚੂਨਰ ਕਾਰ। ਤੇ ਬਰਾਬਰ ਬਰਾਬਰ ਜਾਣ ਸਾਡੇ, ਨਾ ਪਾਸ ਕਰਨ ਨਾ ਪਾਸ ਕਰਨ, ਕਿਉਂਕਿ ਇੱਥੇ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਇਹ ਰੋਡ 'ਤੇ। ਕਿਸੇ ਡਰਾਈਵਰ ਦਾ ਬਟੂਆ ਕੱਢ ਲਿਆ, ਕਿਸੇ ਦਾ ਡੀਜ਼ਲ ਚੋਰੀ ਹੋ ਗਿਆ, ਕਿਸੇ ਨੂੰ ਕੁੱਟਿਆ ਮਾਰਿਆ, ਬਹੁਤ ਕੰਮ ਚੱਲਦਾ ਇੱਥੇ। ਤੇ ਇਕੱਲੀ ਗੱਡੀ ਵਾਲਾ ਕੰਮ ਹੈ ਨਹੀਂ ਨਾ। ਮੈਂ ਉਹ ਬਾਈ ਨੂੰ ਜਾਣਦਾ ਗਾ, ਰਾਜਸਥਾਨ ਦੀ ਗੱਡੀ ਆ, ਉਹ ਵੀ ਇਕੱਲੀ ਗੱਡੀ ਆ, ਮੇਰੀ ਵੀ ਇਕੱਲੀ ਗੱਡੀ ਆ। ਫਿਰ ਗਾਹਾਂ ਆ ਕੇ ਅਸੀਂ ਇੱਕ ਹੋਟਲ 'ਤੇ ਖੜ੍ਹੇ ਦੋ ਮਿੰਟ, ਉੱਥੇ ਉਹ ਕਾਰਾਂ ਸਾਡੇ ਮੂਹਰੇ ਖੜ੍ਹੀਆਂ ਰਹੀਆਂ, ਗੱਡੀਆਂ ਹੋਟਲ 'ਤੇ ਬਹੁਤ ਖੜ੍ਹੀਆਂ। ਜਿਵੇਂ ਆਹ ਰੋਡ ਆ, ਰੋਡ 'ਤੇ ਆ ਇਹਦੇ ਬਰਾਬਰ ਹੀ ਖੜ੍ਹੇ ਸੀ ਅਸੀਂ। ਖੋਖਾ ਸੀ ਥੋੜ੍ਹਾ ਜਿਹਾ, ਬੰਦਾ ਬੜਾ ਵਧੀਆ ਸੀਗਾ ਰਾਤੀ ਉਹ। ਉਹ ਤੋਂ ਬਾਅਦ ਉਹ ਕਾਰਾਂ ਲੰਘ ਗਈਆਂ, ਲੰਘੀਆਂ ਹੋਈਆਂ। ਅਸੀਂ ਉੱਥੇ ਅੱਧਾ ਪੌਣਾ ਘੰਟਾ ਖੜ੍ਹੇ ਰਹੇ ਹਾਂ ਅਤੇ ਉਸ ਤੋਂ ਬਾਅਦ ਹੁਣ ਅਸੀਂ ਗੱਡੀਆਂ ਇਕੱਠੀਆਂ ਕਰਕੇ ਸਾਥ ਕਰਿਆ, ਕਿਉਂਕਿ ਉਹ ਵੀ ਗੱਡੀ ਇਕੱਲੀ ਆ, ਮੈਂ ਵੀ ਇਕੱਲਾ ਹਾਂ। ਵੀ ਸਾਥ ਕਰਕੇ ਚੱਲਾਂਗੇ, ਇਕੱਠੀ ਗੱਡੀਆਂ ਚੱਲਾਂਗੇ। ਇਹ ਰੋਡ 'ਤੇ ਗੱਡੀਆਂ ਲੱਗਦੀਆਂ ਨੇ ਮਗਰ ਤੇ ਪੱਥਰਬਾਜ਼ੀ ਹੁੰਦੀ ਆ ਪੂਰੀ। ਚਾਹੇ ਤਾਂ ਤੁਹਾਡਾ ਫਰੰਟ ਸ਼ੀਸ਼ੇ 'ਤੇ ਭੰਨ ਦੇਣ ਮਾਰ ਕੇ ਪੱਥਰ, ਚਾਹੇ ਤੁਹਾਡੇ ਆਹ ਸ਼ੀਸ਼ੇ ਭੰਨ ਦੇਣ। ਤੇ ਇੰਨੀ ਲੁੱਟ ਵੱਧ ਗਈ ਇੱਥੇ, ਆਪਦਾ ਹੀ ਬਚਾਅ ਵਧੀਆ, ਸਿੰਗਲ ਗੱਡੀ ਵਾਲਾ ਕੰਮ ਹੈ ਨਹੀਂ, ਕਿਉਂਕਿ ਮੈਂ ਤੇ ਉਹ ਮੇਰੇ ਭਰਾ ਨੇ, ਰਾਜਸਥਾਨੀ ਆ ਉਹਨੇ, ਅਸੀਂ ਗੱਡੀਆਂ ਸਾਥ ਕਰਕੇ ਚੱਲੇ ਆ। ਪਹਿਲਾਂ ਅਸੀਂ ਕਰਾਂ, ਮੈਂ ਨਾ ਉਹਨੂੰ ਜਾਣਦਾ ਨਾ ਉਹ ਮੈਨੂੰ ਜਾਣਦਾ, ਇਕੱਲੀ ਇਕੱਲੀ ਗੱਡੀ ਆ ਮੇਰੀ। ਤੁਸੀਂ ਐਂ ਦੇਖ ਲਓ ਮੇਰਾ ਭਰਾ ਵੀ ਗੱਡੀਆਂ ਨੂੰ ਲੁੱਟਣ ਲਈ ਹੁਣ ਡਰਾਈਵਰਾਂ ਕੋਲ ਕੀ ਹੋਊ, ਕਿਸੇ ਕੋਲ ਪੰਜ ਹਜ਼ਾਰ ਹੋਊ, ਕਿਸੇ ਕੋਲ ਚਾਰ ਹਜ਼ਾਰ ਹੋਊ, ਇੰਨੇ ਕੁ ਪੈਸੇ ਹੋਣਗੇ। ਸਾਡੇ ਕੋਲ ਕਿਹੜਾ ਭੈਣ ਦੇ ਯਾਰ ਲੱਖਾਂ ਰੁਪਈਏ ਨੇ, ਆ ਬਟੂਏ 'ਚ ਹੋਣਗੇ ਜਿੰਨੇ ਪੰਜ ਚਾਰ ਹਜ਼ਾਰ ਰੁਪਈਆ ਹੋਣਾ। ਇਹ ਲੁੱਟਣ ਲਈ ਤੇ ਗੱਡੀਆਂ ਦੇਖ ਲਓ ਕਿੰਨੀਆਂ ਤਕੜੀਆਂ ਰੱਖੀਆਂ ਵੀਆਂ ਨੇ ਲੋਕਾਂ ਨੇ। ਫੋਰਚੂਨਰ ਤੇ ਇੱਕ bolero, ਦੋ ਗੱਡੀਆਂ ਮਗਰ ਲੱਗਦੀਆਂ। ਬੜੇ ਇੱਥੇ ਸ਼ੀਸ਼ੇ ਭੰਨਦੇ ਨੇ, ਪੱਥਰਬਾਜ਼ੀ ਕਰ ਦਿੰਦੇ ਨੇ ਵੀ ਪੱਥਰ ਚਲਾ ਦਿੰਦੇ ਨੇ ਯਾਰ ਗੱਡੀਆਂ ਦੇ, ਬਰਾਬਰ ਲਾ ਕੇ ਟਾਕੀਆਂ ਖੋਲ ਕੇ ਆਪਦੇ ਸ਼ੀਸ਼ੇ ਖੋਲ ਕੇ ਪੱਥਰ ਮਾਰਦੇ ਨੇ ਗੱਡੀਆਂ ਦੇ। ਇਹ ਰੋਡ ਦਾ ਇਹੋ ਜਿਹਾ ਕੰਮ ਹੋ ਗਿਆ ਤੇ ਕੱਲੀ ਗਹਿਰੀ ਗੱਡੀ ਵਾਲਾ ਕੰਮ ਨਹੀਂ, ਕੋਈ ਕੱਲੀ ਗਹਿਰੀ ਗੱਡੀ ਨਹੀਂ ਜਾਂਦੀ, ਸਾਰੀਆਂ ਦੋ ਤਿੰਨ ਚਾਰ ਐਂ ਗੱਡੀਆਂ ਜਾਂਦੀਆਂ ਨੇ। ਤਾਂ ਭਰਾਵਾ ਮੈਂ ਨਾ ਇਹ ਤੇ ਯਾਰ ਖੜ ਸਕਦੇ ਆ, ਕੀ ਕਰੂ ਬੰਦਾ, ਖੜਨ ਦੀ ਸੁਵਿਧਾ ਹੀ ਨਹੀਂ ਹੈਗੀ। ਆ ਸਾਰੇ ਐਂ ਬੈਰੀਅਲ ਨੇ, ਦੱਸੋ ਖੜ ਹੀ ਨਹੀਂ ਸਕਦਾ ਬੰਦਾ। ਜੇ ਖੜਾਂਗੇ ਮੰਨ ਲਾ ਅਸੀਂ ਖੜ ਕੇ, ਟੂਲ ਪਲਾਜ਼ੇ ਆਉਂਦੇ ਨੇ ਉਹਨਾਂ ਤੇ ਖੜ ਕੇ ਉੱਥੇ ਸਾਡਾ ਡੀਜ਼ਲ ਚੋਰੀ ਹੋ ਜਾਣਾ। ਜੇ ਤੁਰੇ ਰਹੇ ਤਾਂ ਪੱਥਰ ਮਾਰ ਦੇਣੇ ਨੇ, ਜੇ ਖੜ ਗਏ ਤਾਂ ਡੀਜ਼ਲ ਚੋਰੀ ਹੋ ਜਾਣਾ। ਯਾਨੀ ਕਿ ਜਿਹੜਾ ਕੋਈ ਮਰਜ਼ੀ ਕਰ ਲਈਏ, ਮਾਰ ਸਾਨੂੰ ਡਰਾਈਵਰ ਬੰਦੇ ਨੂੰ, ਗੱਡੀ ਵਾਲੇ ਨੂੰ ਪੈਣੀ ਪੈਣੀ ਹੈ। ਹੁਣ ਐਂ ਖੋਖੇ ਨੇ, ਜਿਵੇਂ ਆਹ ਖੋਖਾ ਨਾ, ਐਂ ਖੋਖੇ ਨੇ, ਇੱਥੇ ਰੋਡ ਤੇ ਗੱਡੀ ਖੜੂਗੀ ਤਾਂ ਡੀਜ਼ਲ ਚੋਰੀ ਹੋ ਜਾਣਾ। ਇਹ ਆਪਦਾ ਕਿੱਧਰ ਨੂੰ ਜਾਊ ਬੰਦਾ, ਜੇ ਇੱਥੇ ਖੜ ਜੂਗਾ, ਖੜ ਕੇ ਸੌਂ ਜੂ ਇੱਥੇ ਰੋਡ ਤੇ ਖੜਾ ਕੇ, ਜਾਂ ਤਾਂ ਫਿਰ ਡੀਜ਼ਲ ਚੋਰੀ ਹੋਊਗਾ, ਜਾਂ ਫਿਰ ਐਂ ਨਹੀਂ ਪਤਾ ਕੋਈ ਰਾਤ ਨੂੰ ਨੀਂਦਾ ਨੀਂਦਾ ਆਉਂਦਾ ਹੋਵੇ, ਮਗਰੋਂ ਲਿਆ ਕੇ ਵਿੱਚ ਠੋਕੇ। ਆ ਕੱਲ੍ਹ ਦੀ ਹੋਈ ਗੱਲ ਦੱਸਦਾ ਹੁਣ ਮੈਂ। ਚੌਰ ਤੋਂ ਪਿੱਛੇ, ਗੁੰਡਾ ਮਲਾਣੀ ਤੋਂ ਪਿੱਛੇ ਰਾਤ ਨੂੰ ਗੱਡੀਆਂ ਖੜੀਆਂ ਐਂ, ਜਿਵੇਂ ਆ ਬੈਰੀਅਲ ਆ, ਉਹਦੇ ਪਰਲੇ ਪਾਸੇ ਖੋਖਾ ਚਾਹ ਵਾਲਾ, ਉੱਥੇ ਬੰਦਾ ਲਾ ਕੇ ਗੱਡੀ ਖੜ ਗਿਆ ਤੇ ਮੰਜੇ ਤੇ ਪੈ ਗਿਆ, ਚਾਹ ਚੂਹ ਪੀ ਕੇ ਰੈਸਟ ਮਾਰਨ ਲੱਗੇ, ਬਾਰਾਂ ਇੱਕ ਦਾ ਟਾਈਮ ਸੀ ਰਾਤ ਨੂੰ, ਤੇ ਖੜਾ ਹੋਇਆ, ਮਗਰੋਂ ਗੁਜਰਾਤ ਨੰਬਰ ਦੀ ਟੈਂਕੀ ਆਈ ਤੇ ਨੀਂਦ 'ਚ ਸੀ ਬੰਦਾ, ਲਿਆ ਕੇ ਉਹ ਗੱਡੀ ਦੇ ਮਗਰ ਮਾਰੀ। ਇਹ ਰੋਡ ਤੇ ਜਗ੍ਹਾ ਨਹੀਂ ਹੈਗੀ ਖੜਨ, ਵੱਡੇ ਵੱਡੇ ਹੋਟਲ ਨੇ, ਉਹ ਅਜੇ ਬਣੇ ਨਹੀਂ, ਉੱਥੇ ਖੜਾਂਗੇ ਟੰਬੇ ਖਾਵਾਂਗੇ। ਆਹ ਦੋ ਟਾਇਰ ਕੱਚੇ ਚਲਾ ਲਏ ਬੰਦੇ ਨੇ, ਦੋ ਟਾਇਰ ਸੜਕ ਤੇ ਲਿਆ ਕੇ ਵਿੱਚ ਲੱਗੀ ਗੱਡੀ। ਜਦੋਂ ਗੱਡੀ ਵਿੱਚ ਲੱਗੀ, ਹੋਟਲ ਵਾਲਾ ਭੱਜ ਗਿਆ, ਪੁਲਿਸ ਆਈ।
ਪੁਲਿਸ ਕਹਿੰਦੀ, ਪੁਲਿਸ ਨੂੰ ਬੰਦਿਆਂ ਕਿਹਾ ਵੀ ਇਹ ਹੋਟਲ ਵਾਲੇ ਦੀ ਵਜ੍ਹਾ ਨਾਲ ਖੜੇ ਆ ਅਸੀਂ, ਇਹਦਾ ਇੱਥੇ ਖੋਖਾ ਸੀ, ਸਾਨੂੰ ਆਉਂਦੀ ਨੀਂਦ, ਅਸੀਂ ਚਾਹ ਪੀਣ ਲਈ ਖੜ੍ਹ ਕੇ, ਲਿਆ ਕੇ ਮਗਰੋਂ ਗੱਡੀ ਨੀਚੇ ਬੰਦੇ ਨੇ ਮਾਰੀ। ਪੁਲਿਸ ਖੋਖੇ ਵਾਲੇ ਨੂੰ ਲੱਭੇ, ਖੋਖੇ ਵਾਲਾ ਫਰਾਰ। ਨਾ ਉਹ ਜਗ੍ਹਾ ਕਿਸੇ ਦੀ, ਜਗ੍ਹਾ ਹੈ ਹੀ ਨਹੀਂ ਸੀ ਉਹ ਕਿਸੇ ਦੀ, ਐਵੇਂ ਖੋਖਾ ਖੋਲ੍ਹ ਕੇ ਬਹਿ ਗਿਆ ਬੰਦਾ। ਦੁਕਾਨ ਖੋਲ੍ਹੀ ਵੀ ਛੋਟਾ ਜਿਹਾ ਖੋਖਾ ਕੀ, ਉਹਦੇ ਵੀਹ ਤੀਹ ਭੁਜੀਏ ਦੇ ਪੈਕਟ ਹੋਣਗੇ, ਚਾਹ ਵਾਲੇ ਭਾਂਡੇ ਹੋਣਗੇ, ਇੱਕ ਗੈਸ ਸਿਲੰਡਰ ਸੀ। ਅਗਲਾ ਛੱਡ ਕੇ ਭੱਜ ਗਿਆ। ਨਾ ਉਹ ਜ਼ਮੀਨ ਦਾ ਪਤਾ ਲੱਗਦਾ ਵੀ ਕਿਹਦੀ ਸੀ, ਜੇ ਤਾਂ ਹੋਊ ਕਿਸੇ ਤਾਂ ਹੀ ਹੈ। ਨਾ ਖੋਖਾ ਦਾ ਪਤਾ ਵੀ ਕਿਹਦਾ, ਅਗਲਾ ਭੱਜ ਗਿਆ ਟੱਪ ਕੇ ਪਰਾਂ ਦੀ ਰਾਤ ਕੱਕੇ ਰੇਤੇ ਦੇ ਹੋ ਗਿਆ। ਜੇ ਤਾਂ ਹੁਣ ਇੱਥੇ ਖੜਦੇ ਆ ਤਾਂ ਵੀ ਬੰਦਾ ਮਰਦਾ, ਠੀਕ ਆ। ਜੇ ਰੋਡ ਤੇ ਖੜਾਉਂਦੇ ਆ, ਦੋ ਦੋ ਤਰੀਕਿਆਂ ਨਾਲ ਬੰਦਾ ਮਰਦਾ। ਤੇ ਜੇ ਰੋਡ ਤੇ ਗੱਡੀ ਖੜਦੀ ਆ, ਇੱਕ ਤਾਂ ਮਰਦਾ ਵੀ ਜਾਂਦਾ ਡੀਜ਼ਲ ਨਾਲ ਚੋਰੀ ਹੋ ਜੇ, ਬੈਟਰੀਆਂ ਨਾਲ ਚੋਰੀ ਹੋ ਜਾਣ, ਰਾਤ ਨੂੰ ਸੁੱਤੇ ਪਏ ਪਤਾ ਹੀ ਨਹੀਂ ਲੱਗਣਾ, ਪਤਾ ਲੱਗਣ ਦਿੰਦੇ ਨਹੀਂ, ਪਾਈਪ ਪਾੜਦੇ, ਮੋਟੀਆਂ ਮੋਟਰਾਂ ਰੱਖੀਆਂ ਪਈਆਂ ਨੇ, ਮੋਟੇ ਪੈਪ ਨੇ, ਪੰਜ ਮਿੰਟਾਂ 'ਚ ਟੈਂਕੀ ਖਾਲੀ ਕਰਕੇ ਮਾਰਦੇ ਨੇ, ਇੰਨੇ ਮੋਟੇ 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 ਪੈਪ ਨੇ। ਕਾਰ ਲਾਉਂਦੇ ਨੇ ਲਵੇ, ਕੱਢ ਕੇ ਡੀਜ਼ਲ ਲੈ ਜਾਂਦੇ ਨੇ ਪੰਜ ਮਿੰਟਾਂ 'ਚ ਟੈਂਕੀ। ਇੱਥੇ ਬੰਦੇ ਕੋਲ ਕਿਹੜਾ ਟੈਂਕੀ ਫੁੱਲ ਹੁੰਦੀ ਹੈ? ਆਹ ਦੇਖ ਲਓ, ਆਹ ਟੱਕ ਆ ਮੇਰਾ, ਡੇਢ ਸੌ ਲੀਟਰ ਤੇਲ ਆ। ਇੰਨੇ ਇੰਨੇ ਮੋਟੇ ਪੈਪ ਨੇ, ਇੰਨੇ ਇੰਨੇ, ਪੰਜ ਮਿੰਟਾਂ 'ਚ ਲਾ ਕੱਢ ਕੇ ਲੈ ਜਾਂਦੇ ਨੇ, ਬੈਟਰੀਆਂ ਲਾ ਕੇ ਲੈ ਜਾਣਗੇ। ਜੇ ਖੜੂ ਐ ਮਰੂ ਡਰਾਈਵਰ, ਦੂਏ ਨੰਬਰ ਤੇ ਕਿਵੇਂ ਮਰੂ? ਜੇ ਇੱਥੇ ਖੜੀ ਆ, ਮੈਂ ਖੜ ਗਿਆ ਇੱਥੇ ਜਾਂ ਕੋਈ ਹੋਰ ਖੜਾ, ਮਗਰੋਂ ਬੰਦਾ ਨੀਂਦ ਚ ਆਉਂਦਾ, ਲਿਆ ਕੇ ਪਿੱਛੇ ਠੋਕਤੀ, ਫੇਰ ਗਿਆ। ਦੋ ਨੰਬਰ ਤੇ ਐਂ ਗਿਆ, ਇੱਧਰ ਅੜ ਗਿਆ। ਜੇ ਖੜਦਾ ਤਾਂ ਵੀ ਬੰਦਾ ਇਹ ਰੋਡ ਤੇ ਫਸਦਾ, ਜੇ ਨਹੀਂ ਖੜਦਾ ਤਾਂ ਵੀ ਫਸਦਾ। ਜੇ ਨਹੀਂ ਖੜਦਾ ਤਾਂ ਤਾਂ ਲਟੇਰਿਆਂ ਦਾ ਸਾਹਮਣਾ ਕਰਨਾ ਪਊ ਬੰਦੇ ਨੂੰ, ਠੀਕ ਆ। ਕਿਸਮਤ ਚੰਗੀ ਹੋਈ ਤਾਂ ਬਚ ਕੇ ਨਿਕਲ ਗਿਆ, ਤਾਂ ਬਹੁਤ ਰੱਬ ਦਾ ਉਹ ਆ ਵੀ ਗੱਡੀ ਭਜਾ ਲਈ। ਬਾਕੀ ਇਹਨਾਂ ਕੋਲ ਕਾਰਾਂ ਇੰਨੀਆਂ ਤਕੜੀਆਂ ਨੇ, ਦੇਖ ਲਓ, ਫੋਰਚੂਨਰ ਤੇ bolero ਗੱਡੀ। ਹੁਣ ਜੇ ਤਾਂ ਉਹਨਾਂ ਕੋਲ ਮਾੜੀ ਧੀੜੀ ਕਾਰ ਹੋਵੇ, ਜੰਨ ਹੋਵੇ, ਕੋਈ ਹੋਰ ਹੋਵੇ, ਉਹਨੂੰ ਤਾਂ ਗੱਡੀਆਂ ਦੇ ਲਵੇ ਹੀ ਨਹੀਂ ਲੱਗਣ ਦੇਣਾ, ਕਿਉਂਕਿ ਇਹਨਾਂ 'ਤੇ ਜ਼ੋਰ ਬਹੁਤ ਆ। ਟਾਟਾ ਦੀਆਂ ਗੱਡੀਆਂ 'ਤੇ, ਜਿਹੜੀਆਂ ਬੀ ਐਸ ਐਕਸ ਗੱਡੀਆਂ ਆਈਆਂ ਨੇ, ਜ਼ੋਰ ਬਹੁਤ ਆ, ਭੱਜਦੀਆਂ ਬਹੁਤ ਨੇ। ਲੱਤਾਂ 'ਚ ਦਮ ਚਾਹੀਦਾ ਬੰਦੇ ਨੂੰ ਭਜਾਉਣ ਨੂੰ, ਰੋਕਣ ਵਾਲਾ ਹੋਣਾ ਚਾਹੀਦਾ। ਭਜਾ ਇਹਨੂੰ ਜਿੰਨੀ ਮਰਜ਼ੀ ਲੈ, ਠੀਕ ਆ। ਹੁਣ ਤੁਸੀਂ ਫੋਰਚੂਨਰ ਕਾਰ ਤੋਂ ਆਪਾਂ ਕਿੱਥੇ ਕੁ ਭੱਜ ਲਾਂਗੇ? ਫੋਰਚੂਨਰ ਹੋ ਗਈ, bolero ਹੋ ਗਈ, ਉਹ ਗੱਡੀਆਂ ਤੋਂ ਆਪਾਂ ਕਿੰਨੀ ਕੁ ਦੂਰ ਗੱਡੀ ਲੈ ਜਾਂਗੇ?
ਹੈਰਾਨ ਆ ਮੈਂ ਯਾਰ, ਇੰਨੇ ਤਕੜੀਆਂ ਭੈਣ ਚੋ ਗੱਡੀਆਂ ਨੇ ਲੋਕਾਂ ਦੀਆਂ, ਲੁੱਟਣ ਲਈ ਵੀ ਫੋਰਚੂਨਰ ਆਉਂਦੀਆਂ ਨੇ ਬਿਨਾਂ ਨੰਬਰ ਤੋਂ। ਜੇ ਕਿਤੇ ਬਾਬਾ ਸੁੱਖ ਰੱਖੇ ਮਿਲਣ ਤਾਂ ਨਾ, ਜੇ ਕਿਤੇ ਲੰਘਦੀ ਕਰਦੀ ਹੋਈ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਮੇਰਾ ਭਰਾ ਜਿਹੜੇ ਵੀ ਇਹ ਭਰਤ, ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਆ, ਜਿਹੜੇ ਵੀ ਇਹ ਭਾਰਤਮਾਲਾ ਰੋਡ ਤੇ ਗੱਡੀ ਆਉਂਦੀ ਆ, ਇਕੱਲੀ ਗੱਡੀ ਨਾ ਆਵੇ, ਇਕੱਲੀ ਗੱਡੀ ਜਮਾਂ ਹੀ ਨਾ ਆਵੇ, ਤੇ ਬਾਅਦ ਤੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ, ਠੀਕ ਆ। ਕਿਉਂਕਿ ਆ ਜਿਹੜਾ ਸੂਈ ਗਾਉਂ ਦਾ ਏਰੀਆ ਆ ਗਿਆ ਹਨ, ਬਹੁਤ ਗੰਦਾ ਏਰੀਆ, ਇੱਥੇ ਦੇ ਲੋਕਲ ਲੋਕ ਵੀ ਨਹੀਂ। ਸੂਈ ਗਾਉਂ ਨੂੰ ਤਾਂ ਵੈਸੇ ਵੈਸੇ ਊਈਂ ਬਦਨਾਮ ਕਰਿਆ ਹੋਇਆ। ਸੂਈ ਗਾਉਂ ਤਾਂ ਇੱਥੋਂ ਵੀਹ ਕਿਲੋਮੀਟਰ ਇੱਧਰਲੀ ਸਾਈਡ ਆ। ਜਿਹੜੇ ਇੱਥੇ ਦੇ ਲੋਕਲ ਜੇ ਲੋਕ ਨੇ, ਇਹ ਲੁੱਟਾਂ ਖੋਹਾਂ ਕਰਦੇ ਨੇ ਲਿਆ ਕੇ ਕਾਰਾਂ। ਤਾਂ ਕਰਕੇ ਕਹਿਣਾ ਆਪਦੀ ਸੇਫਟੀ ਸਾਰਿਆਂ ਨੂੰ ਵਧੀਆ। ਮੇਰਾ ਭਰਾ, ਜੇ ਕਿਸੇ ਨੇ ਰੋਡ ਤੇ ਆਉਣਾ ਨਾ, ਇਕੱਲੀ ਗੱਡੀ ਨਾ ਆਵੇ, ਸਾਥ ਕਰਕੇ ਆਇਓ ਦੋ ਤਿੰਨ ਗੱਡੀਆਂ। ਤੇ ਮੇਰਾ ਵੀਰ ਸਪੋਰਟ ਕਰੋ ਯਾਰ ਸਾਨੂੰ ਵੀ, ਡਰਾਈਵਰ ਭਰਾਵਾਂ ਕੋਲ ਇਕੱਲੇ ਇਕੱਲੇ ਕੋਲ ਵੀਡੀਓ ਪਹੁੰਚਾ ਦਿਓ ਤੇ ਸਾਨੂੰ ਸਪੋਰਟ ਕਰੋ, ਆਪਦੇ ਡਰਾਈਵਰ ਭਰਾਵਾਂ ਨੂੰ ਸਪੋਰਟ ਕਰਿਆ ਕਰੋ ਯਾਰ। ਇਹ ਚੈਨਲ ਨੂੰ ਮੇਰਾ ਭਰਾ ਜ਼ਰੂਰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਗੁੱਡ ਬਾਏ, ਓਕੇ ਜੀ, ਬਾਏ ਬਾਏ ਸਾਰਿਆਂ ਨੂੰ।